ਅੱਗੇ ਕਿੱਥੇ ਜਾਣਾ?
ਕੁਛ ਨਹੀਂ। ਡਾਕਟਰ ਸਾਹਿਬ, ਅੱਜ ਬਰਸੀ ਮਨਾਈ ਹੈ, ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ। ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ, ਜਿਨ੍ਹਾਂ ਦੀ 29 ਬਰਸੀ ਸੀਗੀ। ਹਰ ਸਾਲ ਹੀ ਅਸੀਂ ਬਰਸੀ ਮਨਾਉਂਦੇ ਹਾਂ ਔਰ ਸੰਗਤ ਹਰ ਸਾਲ ਬਹੁਤ ਬੜਾ ਪਿਆਰ ਦਿੰਦੀ ਹੈ, ਬਹੁਤ ਸਤਿਕਾਰ ਦਿੰਦੀ ਹੈ। ਉਸ ਗੱਲ ਦੇ ਲਈ ਧੰਨਵਾਦ ਦੇ ਲਫ਼ਜ਼ ਤਾਂ ਬਣ ਹੀ ਨਹੀਂ ਸਕਦੇ। ਸੋ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਇਹ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਉਹ ਤਾਕਤ ਦਿੰਦੇ ਨੇ, ਹਿੰਮਤ ਦਿੰਦੇ ਨੇ ਤੇ ਸੰਤ ਮਹਾਂਪੁਰਸ਼ ਅਸ਼ੀਰਵਾਦ ਦਿੰਦੇ ਨੇ, ਆ ਕੇ ਸੰਗਤ ਅਸ਼ੀਰਵਾਦ ਦਿੰਦੀ ਹੈ। ਸੋ ਜਿੰਨਾ ਵੀ ਧੰਨਵਾਦ ਕਰਾਉਣਾ ਥੋੜ੍ਹਾ ਹੈ। ਔਰ ਮੈਂ ਸਾਰੀ ਸੰਗਤ ਕੋਲ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਰਿਆਂ ਨੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਹੈ, ਕਿਉਂਕਿ ਉਹਨਾਂ ਨੇ ਕਦੇ ਵੀ ਆਪਣੇ ਘਰੋਂ ਚਾਹ ਪਾਣੀ ਤੋਂ ਬਿਨਾਂ ਪ੍ਰਸ਼ਾਦ ਕਦੇ ਮੁੜਨ ਨਹੀਂ ਸੀ ਦਿੱਤਾ। ਸੋ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧਾਲੀਵਾਲ ਦੀ 29ਵੀਂ ਬਰਸੀ ਹੈ, ਕਿਵੇਂ ਪਰਿਭਾਸ਼ਿਤ ਕਰੋਗੇ ਸਮਾਜ ਸੇਵੀ ਪਰਿਵਾਰ ਦੇ ਕੰਮਾਂ ਨੂੰ?
ਬਿੱਟੂ ਆਸੇ ਮੱਝਾ ਜੀ, ਫਤਿਹ ਪ੍ਰਧਾਨ ਹਰਮਨ ਬਲ ਜੀ, ਨਛੱਤਰ ਭਾਲਰਾ ਜੀ, ਗੁਰਧਿਆਨ ਭੰਗਰੀ ਭਾਨਵੀ ਜੀ,
ਕੀ ਕਿਹਾ?
ਸਿੰਘ ਧਾਲੀਵਾਲ ਦੀ 29ਵੀਂ ਬਰਸੀ ਹੈ, ਜਿਹੜਾ ਸਮਾਜ ਸੇਵੀ ਪਰਿਵਾਰ ਹੈ, ਇਸ ਮੌਕੇ ਕੀ ਕਹਿਣਾ ਚਾਹੋਗੇ?
ਸਰ ਦਲਜੀਤ ਸਿੰਘ ਜੀ ਰਾਣਾ ਡੀਆਈਜੀ ਜੇਲ੍ਹ, ਸਰ ਜਸਵਿੰਦਰ ਸਿੰਘ ਜੀ ਟਿਵਾਣਾ ਡਿਪਟੀ ਸਾਹਿਬ, ਸਰ ਹਰਜੀਤ ਸਿੰਘ ਜੀ ਸੰਧੂ ਡਿਪਟੀ ਸਾਹਿਬ, ਏਆਈਜੀ ਅਮਰਜੀਤ ਸਿੰਘ ਜੀ ਤੋਮਰ, ਸਰ ਜੱਸਾ ਸਿੰਘ ਜੀ ਪ੍ਰਧਾਨ, ਪ੍ਰਬੰਧਕ ਸਾਹਿਬ, ਸਰ ਮੇਜਰ ਸਿੰਘ ਜੀ ਸਾਬਕਾ ਐਸਐਸਪੀ, ਸਰ ਦਰਸ਼ਨ ਸਿੰਘ ਜੀ ਕੱਲ ਸਾਹਿਬ, ਇਹਨਾਂ ਸਾਰਿਆਂ ਤੋਂ ਮਾਫੀ ਚਾਹੁੰਦਾ ਹੋਇਆ ਮੈਂ ਬੇਨਤੀ ਕਰੂੰਗਾ, ਬਹੁਤ ਹੀ ਅੱਜ ਦੇ ਸਰਦਾਰ ਸਾਹਿਬ, ਕੋਈ ਕੌਮ ਦੀ ਮਾਂ, ਵੱਡੀ ਸ਼ਖਸੀਅਤ, ਕੌਮ ਦੇ ਵੱਡੇ ਵਿਦਵਾਨ, ਕੌਮ ਦੇ ਮਹਾਨ ਪ੍ਰਚਾਰਕ ਬਾਬਾ ਰਣਜੀਤ ਸਿੰਘ ਜੀ ਵਾਲੇ, ਉਹ ਵਿਚਾਰ ਸਾਂਝੇ ਕਰਨਗੇ ਜੀ।
ਸਿਆਸੀ ਵੀ ਹੈ ਪਰਿਵਾਰ, ਸਿਆਸੀ ਵੀ ਹੈ, ਸਮਾਜ ਸੇਵੀ ਵੀ ਹੈ। ਸਭ ਤੋਂ ਵੱਡੀ ਗੱਲ ਕਿ ਮਿਹਨਤੀ ਪਰਿਵਾਰ ਹੈ, ਧਾਲੀਵਾਲ ਪਰਿਵਾਰ ਹੈ। ਸਭ ਤੋਂ ਵੱਡੀ ਮੇਰੇ ਵਾਸਤੇ ਗੱਲ ਹੈ ਕਿ ਔਰ ਮੇਰੇ ਬਹੁਤ ਚੰਗੇ ਸੰਬੰਧ ਨੇ ਪਰਿਵਾਰ ਦੇ ਨਾਲ। ਆਏ ਆ, ਮਾਣ ਸੀ ਸਾਨੂੰ ਬਾਪੂ ਜੀ ਤੇ, ਅੱਜ ਵੀ ਹੈ, ਰਹੇਗਾ ਵੀ, ਤਾਂ ਜ਼ਿੰਦਗੀ ਰਹੇਗਾ, ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਪਰਿਵਾਰ ਇੱਥੇ ਤੱਕ ਪਹੁੰਚ ਸਕਿਆ। ਤੇ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀ ਨਿਮਿਤ ਇਕੱਠ ਕਰਨਾ, ਭੋਗ ਪਾਉਣੇ ਚੰਗੀ ਗੱਲ ਹੈ। ਬਰਸੀ ਦਾ ਨਾਮ ਤੇ ਆਪਾਂ ਕਹਿ ਲੈਂਦੇ ਹਾਂ ਤੇ ਬੜਾ ਚੰਗਾ ਲੱਗਿਆ।
ਆਓ ਜੈਕਾਰਾ ਲਾ ਕੇ ਸਤਿਕਾਰ ਭੇਟ ਕਰੀਏ। ਬੋਲੇ ਸੋ ਨਿਹਾਲ।
ਹਾਂਜੀ, ਲਈਓ ਆਈਡੀਆ।
ਅੱਜ ਸੂਬੇਦਾਰ ਸਾਹਿਬ ਦੀ ਜਿਹੜੀ ਬਰਸੀ, ਇੱਕ ਸਮਾਜ ਸੇਵੀ ਪਰਿਵਾਰ ਹੈ, ਕੀ ਕਹੋਗੇ?
ਦੇਖੋ, ਰੱਖੜਾ ਪਰਿਵਾਰ ਹਰ ਸਾਲ ਹੀ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਕਰਦਾ ਹੈ ਔਰ ਇਹ ਗੁਰਮਤਿ ਸਮਾਗਮ ਜਿਹੜੇ ਆ ਸਾਨੂੰ ਪ੍ਰੇਰਨਾ ਦਿੰਦੇ ਆ ਕਿ ਆਪਣੇ ਵਡੇਰਿਆਂ ਨੂੰ ਯਾਦ ਰੱਖਣਾ। ਜਿੱਥੇ ਸਾਨੂੰ ਇਹ ਪ੍ਰੇਰਨਾ ਦਿੰਦੇ ਆ ਵਡੇਰਿਆਂ ਨੂੰ ਯਾਦ ਰੱਖਣਾ, ਉੱਥੇ ਸਾਨੂੰ ਗੁਰਮਤਿ ਦਾ ਪ੍ਰਚਾਰ ਵੀ ਜਿਹੜਾ ਹੈ ਇਹਨਾਂ ਗੁਰਮਤਿ ਸਮਾਗਮਾਂ ਰਾਹੀਂ ਜਿਹੜਾ ਹੈ ਉਹ ਸੁਣਨ ਨੂੰ ਮਿਲਦਾ ਹੈ, ਜਿਹਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਹੈ। ਮੈਂ ਇਸ ਪੱਖੋਂ ਰੱਖੜਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ।
ਤਰਨਤਾਰਨ ਜ਼ਿਮਨੀ ਚੋਣ ਦੇ ਰਿਜ਼ਲਟ ਜਿਹੜੇ ਆਏ ਨੇ, ਉਹਨਾਂ ਤੋਂ ਸੈਟੀਸਫਾਈ? ਬਹੁਤ ਵਧੀਆ ਆਏ ਜੀ।
ਹਾਂ, ਬਹੁਤ ਵਧੀਆ ਹੈ।
ਬਹੁਤ ਵਧੀਆ ਆਏ ਆ।
20,000 ਕਦੋਂ 2 ਲੱਖ ਚ ਤਬਦੀਲ ਹੋ ਜਾਣੇ ਆ, ਇਹ ਪਤਾ ਹੀ ਨਹੀਂ ਲੱਗਦਾ ਹੁੰਦਾ।
ਨਿਗਾਹ ਕਰ ਲਿਆ ਉਹਨਾਂ ਨੇ ਬਾਹਰ ਜਾ ਕੇ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੇ ਸਰਕਾਰਾਂ ਨੂੰ ਵੀ ਥੋੜੀ ਸਖਤੀ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੇ ਅਨਸਰ ਜਿਹੜੇ ਆ ਉਹ ਜਥੇ ਦੀ ਆੜ ਦੇ ਵਿੱਚ ਨਹੀਂ ਜਾਣੇ ਚਾਹੀਦੇ। ਜਾਣ ਆਪਣਾ ਸਾਨੂੰ ਕੋਈ ਮਤਲਬ ਨਹੀਂ, ਲੇਕਿਨ ਜਥੇ ਦੀ ਆੜ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈ ਜਾ ਕੇ ਉੱਥੇ ਘਿਨਾਉਣਾ ਕੰਮ ਕਰਨਾ, ਇਹ ਵੀ ਪਤਾ ਕਰਨਾ ਚਾਹੀਦਾ ਵੀ ਉਹ ਕਿਹਦੀ ਸਿਫਾਰਿਸ਼ ਤੇ ਗਿਆ ਤੇ ਉਹਦੀ ਪੁੱਛਗਿੱਛ ਹੋਣੀ ਚਾਹੀਦੀ।
ਉਹ ਕਿਹਦੀ ਸਿਫਾਰਿਸ਼ ਤੇ ਗਿਆ, ਪਤਾ ਕਰਨਾ ਚਾਹੀਦਾ। ਅਕਾਲੀ ਦਲ ਜਿਹੜਾ ਦੂਜੇ ਨੰਬਰ ਤੇ ਆਇਆ ਹੈ ਜ਼ਿਮਨੀ ਚੋਣ ਦੇ ਵਿੱਚ, ਕਿਵੇਂ ਦੇਖਦੇ ਹੋ? ਅਕਾਲੀ ਦਲ ਥੋੜਾ ਆਇਆ, ਅਕਾਲੀ ਦਲ ਨਹੀਂ ਆਇਆ।
ਠੀਕ ਹੈ, ਹਾਂ, ਚਲੋ ਵਾਹਿਗੁਰੂ ਭਲਾ।
ਕੀ ਕਹਿਣਾ ਚਾਹੋਗੇ?
ਬਹੁਤ ਹੀ ਸਤਿਕਾਰਯੋਗ ਸੂਬੇਦਾਰ ਬਾਪੂ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ, ਪਿੰਡ ਰੱਖੜਾ ਦੇ ਵਿੱਚ ਅੱਜ ਉਹਨਾਂ ਦੀ 29ਵੀਂ ਬਰਸੀ ਹੈ ਜੀ ਔਰ ਇਸ ਬਰਸੀ ਦੇ ਮੌਕੇ ਮੈਂ ਪਹੁੰਚਿਆ। ਬਾਪੂ ਜੀ ਨੂੰ ਯਾਦ ਕੀਤਾ ਜਾ ਰਿਹਾ ਔਰ ਰੱਖੜਾ ਪਰਿਵਾਰ ਦਾ ਵੀ ਧੰਨਵਾਦ ਹੈ ਕਿ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਆ। ਜਿਹੜੇ ਬੰਦੇ ਆਪਣੇ ਪਰਿਵਾਰ, ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਆ, ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਰਹਿੰਦੀ ਹੈ। ਸੋ ਉਹਨਾਂ ਨੂੰ, ਬਜ਼ੁਰਗਾਂ ਨੂੰ ਵੀ ਆਪਣੇ ਪਰਿਵਾਰ ਤੇ ਮਾਣ ਹੋਊਗਾ ਕਿ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਉਹਨਾਂ ਦੀਆਂ ਜਿਹੜੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ ਤੇ ਭਾਗਾਂ ਵਾਲਾ ਪਰਿਵਾਰ ਹੈ ਜੀ, ਭਾਗਾਂ ਵਾਲੇ ਨੇ ਬਾਪੂ ਜੀ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਇੱਕ ਵਡਮੁੱਲਾ ਜਿਹੜਾ ਯੋਗਦਾਨ ਹੈ ਪਰਿਵਾਰ ਦਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਰਕਾਰ ਜੋ
ਦੇਖੋ, ਜਿਨ੍ਹਾਂ ਦਾ ਵਡਮੁੱਲਾ ਯੋਗਦਾਨ ਰਿਹਾ ਹੋਇਆ ਸਮਾਜ 'ਚ, ਬਰਸੀਆਂ ਉਹਨਾਂ ਦੀਆਂ ਤੇ ਇਕੱਠ ਹੁੰਦੇ ਆ, ਲੋਕ ਉਹਨਾਂ ਦੇ ਸਮਾਗਮਾਂ 'ਚ ਸ਼ਾਮਲ ਹੁੰਦੇ ਆ। ਵਰਨਾ ਪੈਸੇ ਵਾਲੇ ਤੇ ਅਹੁਦਿਆਂ ਵਾਲੇ ਸੰਸਾਰ 'ਚ ਬਹੁਤ ਹੋ ਕੇ ਗਏ ਆ, ਕਦੀ ਇਸ ਕਦਰ ਲੋਕ ਯਾਦ ਨਹੀਂ ਕਰਦੇ ਜਿਸ ਤਰ੍ਹਾਂ ਬਾਪੂ ਕਰਤਾਰ ਸਿੰਘ ਹੋਰਾਂ ਨੂੰ ਯਾਦ ਕਰ ਰਹੇ ਆ, ਕਿਉਂਕਿ ਉਹਨਾਂ ਨੇ
2027 ਦੀ ਰਣਨੀਤੀ ਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ? ਛੋਟੇਪੁਰ ਕੀ ਬੜਾ ਪੰਜਾਬ ਦਾ ਮਾਹੌਲ ਬਦਲਦਾ ਜਾ ਰਿਹਾ ਹੈ।
ਗੱਲ ਆ ਵੀ ਅੱਜ ਤਾਂ ਇਹ ਆਏ ਆ ਇਸ ਸਮਾਗਮ 'ਚ ਤੇ 2027 ਦੀਆਂ ਗੱਲਾਂ ਇਹ ਤੋਂ ਬਾਅਦ ਜਿੰਨੀਆਂ ਮਰਜ਼ੀ ਪੁੱਛ ਲਿਓ, ਕਰਾਂਗੇ। ਅੱਜ ਤੇ ਇਹ ਆ ਵੀ ਇਸ ਪਰਿਵਾਰ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਅੱਜ ਹਰ ਵਰਗ ਦੇ ਲੋਕ, ਸੰਤ ਮਹਾਂਪੁਰਖ ਭਾਰੀ ਗਿਣਤੀ ਵਿੱਚ ਇਸ ਸਮਾਗਮ 'ਚ ਸ਼ਾਮਲ ਹੋ ਰਹੇ ਨੇ। ਇਹਦੇ ਤੋਂ ਪਤਾ ਲੱਗਦਾ ਕਿ ਖੱਟੜਾ ਪਰਿਵਾਰ ਦੀ, ਰੱਖੜਾ ਪਰਿਵਾਰ ਦੀ ਬਹੁਤ ਬਾਹਰ ਵੀ ਤੇ ਦੇਸ਼ ਵਿੱਚ ਵੀ ਲੋਕਾਂ ਦਾ ਨਾਲ ਬੜੀ ਨੇੜਤਾ ਹੈ, ਲੋਕਾਂ ਦੇ ਕੰਮਕਾਜ ਕਰਦੇ ਆ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਆ। ਇਸ ਕਰਕੇ ਉਹਨਾਂ ਦੇ ਬਜ਼ੁਰਗਾਂ ਦਾ ਇਕੱਠ ਹਰ ਵਾਰ ਪਹਿਲੇ ਨਾਲੋਂ ਵੱਡਾ ਹੁੰਦਾ।
ਸਮਾਂ।